ਰਮਨ, ਮੇਰੇ ਦੋਸਤ ਦਾ ਨਾ ਪੰਜ ਸਾਲ ਦਾ ਮੁੰਡਾ ਤੇ ਉਹਦਾ ਬਾਥਰੂਮ ਵਿੱਚ ਨਿਕਲ ਜਾਂਦਾ।
ਹਾਂਜੀ, ਇਹਦੇ ਵਾਸਤੇ ਆਪਾਂ ਇੱਕ ਛੋਟਾ ਜਿਹਾ ਤਰੀਕਾ ਜੀ, ਜਿਹਦੇ ਨਾਲ ਬੱਚਿਆਂ ਨੂੰ ਜਿਨ੍ਹਾਂ ਦਾ ਬਾਥਰੂਮ ਵਿੱਚ ਨਿਕਲ ਜਾਂਦਾ ਗਾ ਜਾਂ ਬਾਥਰੂਮ ਵਿੱਚ ਕਰ ਦਿੰਦੇ ਨੇ, ਮਤਲਬ ਵੀ ਏਜ ਵੀ ਮਤਲਬ ਪੰਜ ਸਾਲ ਤੋਂ ਉੱਪਰ ਆ ਜਾਂ ਪੰਜ ਸਾਲ ਤੱਕ ਆ ਜਾਂ ਹੇਠ ਆ ਗਈ, ਮਤਲਬ ਕਈ ਵਾਰ ਤਾਂ ਆਪਾਂ ਆਦਤ ਹੀ ਨਹੀਂ ਪਾਈ ਹੁੰਦੀ ਜਾਂ ਕਈ ਵਾਰ ਅੰਦਰੂਨੀ ਕਮਜ਼ੋਰੀ ਕਰਕੇ ਵੀ ਜਿਹੜੇ ਬੱਚੇ ਆ ਉਹ ਬਾਥਰੂਮ ਵਿੱਚ ਕਰ ਦਿੰਦੇ ਨੇ ਜੀ। ਇਸ ਤੋਂ ਇਲਾਵਾ ਜਿਨ੍ਹਾਂ ਬੱਚਿਆਂ ਨੂੰ ਕਬਜ਼ੀ ਦੀ ਪ੍ਰੋਬਲਮ ਆ, ਤੇ ਇਹਨਾਂ ਦੋਨਾਂ ਚੀਜ਼ਾਂ ਬਾਰੇ ਆਪਾਂ ਦੱਸਾਂਗੇ ਵੀ ਕਿਵੇਂ ਆਪਾਂ ਇਹ ਹੱਲ ਕਰ ਸਕਦੇ ਹਾਂ ਜੀ।
ਦੱਸੋ ਜੀ, ਦੱਸੋ ਵਿਚਾਰੇ ਦਾ, ਕਿਉਂਕਿ ਬਹੁਤ ਔਖਾ ਜੀ ਉਹਦਾ ਵੀ।
ਹਾਂਜੀ,
ਤੇ ਕੀ ਕੀ ਸਮਾਨ ਲੈਣਾ ਜੀ ਆਪਾਂ ਨੂੰ, ਦੱਸੋ ਜੀ।
ਇਹਦੇ ਲਈ ਆਪਾਂ ਦੋ ਪ੍ਰਕਾਰ ਦੀਆਂ ਦਾਖਾਂ ਲਈਆਂ ਨੇ ਜੀ, ਜਿਨ੍ਹਾਂ ਨੂੰ ਕਿਸ਼ਮਿਸ਼ ਕਹਿੰਦੇ ਨੇ। ਆਹ ਹੈਗੀ ਆ ਜੀ ਕਾਲੀ ਤੇ ਆਹ ਨਾਰਮਲ ਜਿਹੜੀ ਹੁੰਦੀ ਹੈ ਜੀ ਭੂਰੀ।
ਠੀਕ ਹੈ ਜੀ।
ਇਹ ਆਪਾਂ ਦੋ ਪ੍ਰਕਾਰ ਦੀਆਂ ਲਈਆਂ ਨੇ ਜੀ। ਸੋ ਜਿਹੜੇ ਬੱਚੇ ਬਾਥਰੂਮ ਵਿੱਚ ਕਰ ਦਿੰਦੇ ਨੇ, ਉਹਦੇ ਵਾਸਤੇ ਆਪਾਂ ਲਵਾਂਗੇ ਜੀ ਕਾਲੀ ਕਿਸ਼ਮਿਸ਼। ਸਭ ਤੋਂ ਪਹਿਲਾਂ ਆਪਾਂ ਪਾਣੀ ਗਰਮ ਕਰਾਂਗੇ ਜੀ।
ਠੀਕ ਹੈ ਜੀ।
ਇੱਕ ਪੈਨ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਹਲਕਾ ਜਿਹਾ ਪਾਣੀ ਗਰਮ ਕਰ ਲਾਂਗੇ ਜੀ।
ਮਤਲਬ ਇਹ ਕਾਲੀ ਦਾਖ ਹੈ ਜਿਹੜੀ ਰਮਨ, ਇਹ ਬਾਥਰੂਮ ਵਿੱਚ ਨਿਕਲਣ ਤੋਂ ਹੀ ਮਤਲਬ ਇਲਾਜ ਕਰਦੀ ਆ।
ਹਾਂਜੀ, ਇਹਦੇ ਵਿੱਚ urine ਮਤਲਬ ਕਿਡਨੀ ਨੂੰ ਸਟਰੋਂਗ ਕਰਨ ਵਾਸਤੇ ਬਹੁਤ ਮਤਲਬ ਤੱਤ ਹੁੰਦੇ ਨੇ ਜੀ, ਅਮੀਨੋ ਐਸਿਡ, ਫੈਟੀ ਐਸਿਡ ਤੇ ਹੋਰ ਵੀ ਬਹੁਤ ਸਾਰੇ ਤੱਤ ਪਾਏ ਜਾਂਦੇ ਨੇ ਜੀ।
ਹਾਂਜੀ। ਹੂੰ।
ਆਇਰਨ ਭਰਪੂਰ ਮਾਤਰਾ 'ਚ ਹੁੰਦਾ, ਮਤਲਬ ਇਹਨਾਂ ਦੇ ਮੈਂ ਗੁਣ ਦੱਸ ਨਹੀਂ ਸਕਦੀ, ਇੰਨੇ ਜ਼ਿਆਦਾ ਗੁਣ ਹੁੰਦੇ ਨੇ ਇਹਨਾਂ ਦਾਖਾਂ ਵਿੱਚ। ਸੋ ਜਿੰਨਾ ਬੱਚਿਆਂ ਦੀ ਯਾਦ ਸ਼ਕਤੀ ਵੀ ਵੀਕ, ਉਹਨਾਂ ਵਾਸਤੇ ਵੀ ਬਹੁਤ ਜ਼ਿਆਦਾ ਫਾਇਦਾ ਕਰਦੇ ਨੇ ਜੀ।
ਅੱਛਾ ਜੀ, ਆਹ ਦਾਖਾਂ ਜਿਹਨੂੰ ਸੌਂਗੀ ਵੀ ਕਹਿ ਦਿੰਦੇ ਆ, ਹੈਂ?
ਹਾਂਜੀ, ਸੌਂਗੀ ਵੀ ਕਹਿ ਦਿੰਦੇ ਨੇ, ਕਿਸ਼ਮਿਸ਼ ਵੀ ਕਹਿ ਦਿੰਦੇ ਨੇ ਤੇ ਦਾਖਾਂ ਵੀ ਕਹਿ ਦਿੰਦੇ ਨੇ ਜੀ।
ਹੂੰ। ਇਹ ਕਾਲੀਆਂ ਦਾਖਾਂ ਰਮਨ ਇੰਨਾ ਗੁਣਾਕਾਰੀ ਹੈਗੀ।
ਇਹ ਅਲੱਗ-ਅਲੱਗ। ਹਾਂਜੀ ਹਾਂਜੀ, ਕਾਲੀਆਂ ਦੇ ਅਲੱਗ ਫਾਇਦੇ ਨੇ ਜੀ ਤੇ ਜਿਹੜੀਆਂ ਆਹ ਵਾਲੀਆਂ ਹੈਗੀਆਂ ਜੀ ਨਾਰਮਲ, ਇਹਦੇ ਅਲੱਗ ਫਾਇਦੇ ਨੇ ਜੀ।
ਹੂੰ। ਠੀਕ ਹੈ ਜੀ।
ਸੋ ਜਿਹੜੇ ਬੱਚੇ ਵਿੱਚ ਬਾਥਰੂਮ ਕਰ ਦਿੰਦੇ ਨੇ, ਉਹਨਾਂ ਵਾਸਤੇ ਆਪਾਂ ਕਾਲੀ ਕਿਸ਼ਮਿਸ਼ ਹੀ ਵਰਤਾਂਗੇ।
ਹੂੰ।
ਤੇ ਜੇਕਰ ਇਹ ਨਾ ਮਿਲੇ ਤਾਂ ਆਪਾਂ ਇਹ ਵੀ ਵਰਤ ਸਕਦੇ ਹਾਂ, ਪਰ ਇਸ ਜਿਹੜੀ ਆਹ ਦਾਖ ਹੈ ਜੀ, ਇਹਦੇ ਬਹੁਤ ਸਾਰੇ ਫਾਇਦੇ ਨੇ ਜੀ।
ਹੂੰ। ਇਹਦੇ ਫਾਇਦੇ ਅਲੱਗ ਹੀ ਨੇ।
ਤੇ ਲਓ ਜੀ, ਪਾਣੀ ਆਪਾਂ ਗੁਣਗੁਣਾ ਜਿਹਾ ਕਰ ਲਿਆ ਤੇ ਇਹਨੂੰ ਆਪਾਂ ਇੱਕ ਕੌਲੀ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ। ਮਤਲਬ ਪਾਣੀ ਗੁਣਗੁਣਾ।
ਠੰਡਾ ਨਾਰਮਲ ਨਾਰਮਲ ਪਾਣੀ ਵੀ ਲੈ ਵੀ, ਜ਼ਿਆਦਾ ਗਰਮ ਨਹੀਂ ਕਰਨਾ।
ਹੂੰ।
ਤੇ ਇਹਦੇ ਵਿੱਚ ਗਿਣ ਕੇ ਆਪਾਂ ਪੰਜ ਪਾ ਲਾਂਗੇ ਜੀ ਕਿਸ਼ਮਿਸ਼ ਜਾਂ ਦਾਖਾਂ।
ਠੀਕ ਹੈ ਜੀ। ਪੰਜ ਦਾਖਾਂ ਲੈ ਲੈਣੀਆਂ ਤੇ ਪੰਜ ਦਾਖਾਂ ਆਪਾਂ ਕੋਸੇ ਜਿਹੇ ਪਾਣੀ 'ਚ ਭਿਉਂ ਦੇਣੀਆਂ ਨੇ।
ਹਾਂਜੀ ਹਾਂਜੀ ਹਾਂਜੀ, ਮਤਲਬ ਧੋ ਲੈਣੀਆਂ ਨੇ ਇਹਨਾਂ ਨੂੰ, ਭਿਉਣਾ ਨਹੀਂ ਨਹੀਂ ਹੈਗਾ ਜੀ ਇਹਨਾਂ ਨੂੰ।
ਹੂੰ। ਹੂੰ, ਕਿਉਂਕਿ ਕਈ ਵਾਰੀ ਜਿਵੇਂ ਰਮਨ ਮੈਨੂੰ ਲੱਗਦਾ ਇਹਦੇ ਤੇ ਆਹ ਚਿੱਟਾ ਚਿੱਟਾ ਜਿਹਾ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ, ਨਾਲੇ ਤਾਂ ਇਹਦੇ ਉੱਪਰ ਮਤਲਬ ਕਈ ਵਾਰ ਗਰਦ ਲੱਗੀ ਹੁੰਦੀ ਹੈ, ਰੇਤਾ, ਧੂੜ ਮਿੱਟੀ, ਉਹ ਲੈ ਜਾਂਦੀ, ਵਧੀਆ ਸਾਫ਼ ਹੋ ਜਾਂਦੀਆਂ ਨੇਗੀਆਂ।
ਹੂੰ। ਹੂੰ। ਹਾਂਜੀ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਬੱਚੇ ਨੂੰ ਰੋਜ਼ਾਨਾ ਆਪਾਂ ਇਹ ਪੰਜ ਦਾਖਾਂ ਦੇਣੀਆਂ ਨੇ ਜੀ।
ਠੀਕ ਹੈ ਜੀ।
ਸਵੇਰ ਟਾਈਮ ਦੇ ਦਿਓ ਚਾਹੇ ਸ਼ਾਮ ਨੂੰ ਦੇ ਦਿਓ ਜੀ, ਇੱਕ ਟਾਈਮ ਹੀ ਦੇਣੀਆਂ ਨੇ।
ਕਦੋਂ ਵੀ ਦੇ ਸਕਦੇ ਹਾਂ।
ਇਹਨਾਂ ਦੀ ਤਾਸੀਰ ਗਰਮ ਹੁੰਦੀ ਹੈਗੀ।
ਹੂੰ।
ਇਹਨੂੰ ਬਸ ਆਪਾਂ ਸੱਤ ਵੀ ਲਗਾਤਾਰ ਸੱਤ ਕੁ ਦਿਨ ਹੀ ਦੇਣਾ, ਇਹ ਤੋਂ ਜ਼ਿਆਦਾ ਦਿਨ ਨਹੀਂ ਦੇਣਾ ਹੈਗਾ। ਵਿੱਚ ਦੀ ਆਪਾਂ ਮਤਲਬ ਐਵੇਂ ਜੇਕਰ ਦੁਬਾਰਾ ਵੀ ਫਿਰ ਪ੍ਰੋਬਲਮ ਆਉਂਦੀ ਤਾਂ ਵਿੱਚ ਦੀ ਆਪਾਂ ਰੁਕ ਕੇ ਥੋੜ੍ਹੇ ਟਾਈਮ ਬਾਅਦ ਦੇ ਸਕਦੇ ਹਾਂ, ਕਿਉਂਕਿ ਬੱਚਿਆਂ ਦੀ ਤਾਂ ਉਹੀ ਤਾਸੀਰ ਗਰਮ ਹੁੰਦੀ ਹੈ ਕਿ ਬੱਚੇ ਥੋੜ੍ਹੀ ਗਰਮੀ ਜ਼ਿਆਦਾ ਮੰਨਦੇ ਹੁੰਦੇ ਨੇ।
ਠੀਕ ਹੈ ਜੀ। ਹੂੰ।
ਇਸ ਕਰਕੇ ਬੱਚਿਆਂ ਨੂੰ ਆਪਾਂ ਜ਼ਿਆਦਾ ਨਹੀਂ ਦੇ ਸਕਦੇ। ਜੇਕਰ ਕੋਈ ਦਿੱਕਤ ਆਉਂਦੀ ਤਾਂ ਆਪਾਂ ਇਹਨੂੰ ਮਤਲਬ ਬੰਦ ਕਰ ਦੇਣੀ ਆ, ਪਰ ਇਹਨੂੰ ਆਪਾਂ ਪੰਜ ਦਾਖ ਹੀ ਦੇਣੀ ਆ। ਉਹ ਵੈਸੇ ਤਾਂ ਨੁਕਸਾਨ ਕੋਈ ਨਹੀਂ ਹੈਗਾ ਜੀ, ਪਰ ਐਂ ਵੀ ਨਾ ਦੀ ਤਾਸੀਰ ਗਰਮ ਹੁੰਦੀ ਹੈ ਤੇ ਡਾਕਟਰ ਦੀ ਸਲਾਹ ਅਨੁਸਾਰ ਦੇ ਸਕਦੇ ਹਾਂ।
ਹਾਂਜੀ।
ਕਈ ਬੱਚੇ ਨੂੰ ਮਤਲਬ ਕਈ ਵਾਰ ਪ੍ਰੋਬਲਮ ਆ ਜਾਂਦੀ, ਇਸ ਕਰਕੇ ਰਿਸਕ ਨਹੀਂ ਲੈਣਾ ਹੈਗਾ।
ਹਾਂਜੀ, ਇਹ ਰਮਨ ਆਪਾਂ ਨੂੰ ਹਾਂਜੀ ਪਹਿਲਾਂ ਕਮੈਂਟ ਵੀ ਆਇਆ ਸੀਗਾ, ਫਿਰ ਪਹਿਲਾਂ ਗਰਮੀ ਦਾ ਕਰਕੇ ਨਹੀਂ ਦੱਸਿਆ ਤੁਸੀਂ ਇਹ, ਹਨਾ?
ਹਾਂਜੀ ਹਾਂਜੀ, ਗਰਮੀ 'ਚ ਤਾਂ ਨਹੀਂ ਦੇ ਸਕਦੇ ਬੱਚੇ ਨੂੰ, ਪਰ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਪੰਜ ਦਾਖਾਂ ਰੋਜ਼ਾਨਾ ਦੇਣੀਆਂ ਨੇ ਤੇ ਬੱਚਿਆਂ ਦਾ ਜਿਹੜਾ ਬਾਥਰੂਮ ਹੈ ਉਹ ਵਿੱਚ ਜਿਹੜੀ ਵਿੱਚ ਕਰਨ ਦੀ ਜਿਹੜੀ ਪ੍ਰੋਬਲਮ ਉਹ ਹੌਲੀ ਹੌਲੀ ਠੀਕ ਹੋ ਜਾਊਗੀ ਜੀ।
ਠੀਕ ਹੈ ਜੀ। ਤੇ ਹੁਣ ਕਬਜ਼ੀ ਵਾਲਾ ਵੀ ਦੱਸੀਏ ਰਮਨ?
ਹਾਂਜੀ, ਤੇ ਇਹਦੇ ਵਾਸਤੇ ਆਪਾਂ ਫੁੱਲ ਗਰਮ ਪਾਣੀ ਲਵਾਂਗੇ ਜੀ।
ਕਬਜ਼ੀ ਵਾਲੇ ਵਾਸਤੇ ਆਪਾਂ ਪੂਰਾ ਉਬਲਦਾ ਪਾਣੀ ਲੈਣਾ ਹੈ।
ਹਾਂਜੀ ਹਾਂਜੀ, ਗਰਮ ਪਾਣੀ ਕਰ ਲੈਣਾ ਹੈਗਾ।
ਠੀਕ ਹੈ ਜੀ।
ਜਿਹੜਾ ਪਾਣੀ ਇਹਨੂੰ ਆਪਾਂ ਡੋਲ ਦਿੰਦੇ ਆ ਜੀ। ਤੇ ਲਓ ਜੀ, ਜਿਹੜਾ ਆਪਣਾ ਪਾਣੀ ਉਹ ਗਰਮ ਹੋ ਗਿਆ।
ਹੂੰ, ਮਤਲਬ ਪੂਰਾ ਗਰਮ ਹੋ ਗਿਆ ਪਾਣੀ।
ਤੇ ਪਾਣੀ ਨੂੰ ਆਪਾਂ ਠੰਡਾ ਵੀ ਲੈ ਸਕਦੇ ਹਾਂ, ਜੇਕਰ ਆਪਣੇ ਕੋਲ ਟਾਈਮ ਨਹੀਂ ਹੈਗਾ ਤਾਂ ਫਿਰ ਆਪਾਂ ਪਾਣੀ ਗਰਮ ਲੈ ਲੈਣਾ ਜੀ।
ਹੂੰ, ਠੀਕ ਹੈ ਜੀ।
ਤੇ ਇਹਦੇ ਲਈ ਵੀ ਆਪਾਂ ਥੋੜ੍ਹੀਆਂ ਜਿਹੀ ਦਾਖਾਂ ਲੈ ਲੈਣੀਆਂ ਨੇ ਜੀ, ਛੇ ਸੱਤ ਦਾਖਾਂ ਲੈ ਲਾਂਗੇ ਜੀ ਇਹ ਤਾਂ।
ਮਤਲਬ ਚਾਰ ਪੰਜ, ਚਾਰ ਪੰਜ ਠੀਕ ਹੈ ਜੀ।
ਤੇ ਇਹਨਾਂ ਨੂੰ ਪਹਿਲਾਂ ਤਾਂ ਆਪਾਂ ਧੋ ਲਾਂਗੇ ਚੰਗੀ ਤਰ੍ਹਾਂ।
ਹੂੰ।
ਤੇ ਉਸ ਤੋਂ ਬਾਅਦ ਆਪਾਂ ਇਸ ਪਾਣੀ ਵਿੱਚ ਪਾ ਕੇ ਰੱਖ ਦਾਂਗੇ ਜੀ।
ਠੀਕ ਹੈ ਜੀ। ਚੰਗੀ ਤਰ੍ਹਾਂ ਧੋ ਕੇ ਮਤਲਬ ਇਹਨਾਂ ਨੂੰ ਉਹ ਕਰਕੇ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸਾਫ਼ ਕਰਨਾ ਜੀ, ਕਿਉਂਕਿ ਆਪਾਂ ਪਾਣੀ ਵਰਤਾਂਗੇ ਜਿਨ੍ਹਾਂ ਨੂੰ ਕਬਜ਼ੀ ਦੀ ਪ੍ਰੋਬਲਮ ਹੈ।
ਠੀਕ ਹੈ ਜੀ।
ਤੇ ਇਹਦੀਆਂ ਛੇ ਸੱਤ ਤੱਕ ਇਹਦੇ ਵਿੱਚ ਪਾ ਦਾਂਗੇ ਜੀ।
ਇਹ ਪਾਣੀ 'ਚ ਪਾ ਦੇਣੀਆਂ ਨੇ ਆਪਾਂ।
ਜੇਕਰ ਟਾਈਮ ਹੈਗਾ ਜਿਵੇਂ ਆਪਾਂ ਰਾਤ ਨੂੰ ਵੀ ਭਿਉਂ ਸਕਦੇ ਹਾਂ ਜੀ, ਪਰ ਐਂ ਵੀ ਉਹ ਠੰਡੀਆਂ ਹੁੰਦੀਆਂ ਨੇਗੀਆਂ, ਇਸ ਕਰਕੇ ਸਵੇਰੀ ਇਹ ਪ੍ਰੋਸੈਸ ਕਰਨਾ ਜੀ ਜਦੋਂ ਬੱਚੇ ਨੂੰ ਦੇਣਾ। ਕਈ ਵਾਰ ਐਵੇਂ ਹੁੰਦਾ ਵੀ ਬੱਚੇ ਨੂੰ ਵਾਰ-ਵਾਰ ਕਬਜ਼ੀ ਦੀ ਪ੍ਰੋਬਲਮ ਆਉਂਦੀ ਹੈਗੀ, ਤੇ ਇਹਨੂੰ ਮਤਲਬ ਆਪਾਂ ਰੋਜ਼ਾਨਾ ਨਹੀਂ ਦੇ ਸਕਦੇ, ਜਦੋਂ ਵੀ ਐਂ ਲੱਗੇ ਵੀ ਇਹਨੂੰ ਪ੍ਰੋਬਲਮ ਆ ਉਦੋਂ ਹੀ ਦੇ ਸਕਦੇ ਹਾਂ ਆਪਾਂ।
ਠੀਕ ਹੈ ਜੀ।
ਕਈ ਦਿਨ ਮਤਲਬ ਰੋਜ਼ਾਨਾ ਵੀ ਦੇ ਸਕਦੇ, ਪਰ ਐ ਨਹੀਂ ਹੈਗਾ ਵੀ ਆਪਾਂ ਲਗਾਤਾਰ ਮਹੀਨੇ ਸਾਲ ਹੀ ਵੀ ਦੇਈ ਜਾਗੇ ਬੱਚੇ ਨੂੰ।
ਹੂੰ, ਵੀ ਕਬਜ਼ੀ ਹੋ ਗਈ ਤੇ ਦੇਤਾ, ਵੀ ਜੇ ਕਿਤੇ ਜ਼ਿਆਦਾ ਸ਼ਿਕਾਇਤ ਹੁੰਦੀ ਆ ਉਦੋਂ ਦੇ ਦੇਣੀ ਆ।
ਉਦੋਂ ਦੇ ਸਕਦੇ ਹਾਂ ਜੀ। ਤੇ ਇੱਕ ਸਭ ਤੋਂ ਇੱਕ ਹੋਰ ਸੌਖਾ ਤਰੀਕਾ ਜੇ ਬੱਚੇ ਨੂੰ, ਜਿਵੇਂ ਹੁਣ ਇੱਕ ਗਲਾਸ ਦੁੱਧ, ਜਿਵੇਂ ਰਾਤ ਨੂੰ ਬੱਚੇ ਦੁੱਧ ਪੀਂਦੇ ਨੇ, ਉਹਦੇ ਵਿੱਚ ਜਿਵੇਂ ਛੋਟੇ ਬੱਚੇ ਨੇ ਉਹਨਾਂ ਨੂੰ ਤਿੰਨ ਚਾਰ ਬੂੰਦਾਂ ਜਾਂ ਦੋ ਕੁ ਬੂੰਦਾਂ ਬਦਾਮ ਰੋਗਨ ਦੀਆਂ ਪਾ ਕੇ ਵੀ ਦੇ ਸਕਦੇ ਆ।
ਹਾਂਜੀ,
ਇਹਦੇ ਨਾਲ ਵੀ ਜਿਹੜੀ ਕਬਜ਼ੀ ਦੀ ਪ੍ਰੋਬਲਮ ਉਹ ਠੀਕ ਹੁੰਦੀ ਹੈ ਜੀ। ਤੇ ਪਰ ਆ ਵੀ ਸਭ ਤੋਂ ਸੌਖਾ ਤਰੀਕਾ ਹੈ, ਬਦਾਮ ਰੋਗਨ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ, ਉਹ ਵੀ ਆਪਾਂ ਬੱਚੇ ਨੂੰ ਦੇ ਸਕਦੇ ਹਾਂ ਜੀ।
ਹੂੰ, ਨਾਲੇ ਵਧੀਆ ਦਿਮਾਗ ਵੀ ਤੇਜ਼ ਕਰੂ ਬਦਾਮਾਂ ਦਾ।
ਦਿਮਾਗ ਤੇਜ਼ ਕਰਦਾ ਜੀ, ਵਾਲਾਂ ਵਾਸਤੇ ਵੀ ਵਧੀਆ, ਸਕਿਨ ਵਾਸਤੇ ਵੀ ਵਧੀਆ ਹੈਗਾ।
ਹੂੰ।
ਤੇ ਬਹੁਤ ਫਾਇਦਾ ਕਰਦਾ ਜੀ, ਨੁਕਸਾਨ ਕੋਈ ਨਹੀਂ ਹੈਗਾ।
ਠੀਕ ਹੈ ਜੀ।
ਤੇ ਆਪਾਂ ਲੈ ਕੇ ਥੋੜੀਆਂ ਜਿਹੀਆਂ ਦਾਖਾਂ ਇਹਨੂੰ ਚੰਗੀ ਤਰ੍ਹਾਂ ਭਿਉਂ ਦੇਣਾ, ਮਤਲਬ ਘੰਟੇ ਵਾਸਤੇ ਰੱਖ ਦਾਂਗੇ।
ਹੂੰ, ਇੱਕ ਘੰਟਾ ਮਤਲਬ ਭਿਉਂ ਕੇ ਰੱਖ ਦੇਣਾ ਇਹਨਾਂ।
ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਣ ਕੇ ਤੇ ਜਿਹੜੀ ਦਾਖਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਹੀ ਮੈਸ਼ ਕਰ ਲਾਂਗੇ, ਤੇ ਉਸ ਤੋਂ ਬਾਅਦ ਪੁਣ ਕੇ ਪਾਣੀ ਦੇ ਸਕਦੇ ਆ ਜੀ ਬੱਚੇ।
ਫੇਰ ਮਤਲਬ ਪਾਣੀ 'ਚ ਫੇਜ ਲੈਣੀ ਆਪਾਂ।
ਹਾਂਜੀ ਹਾਂਜੀ। ਹੂੰ। ਤੇ ਦਾਖਾਂ ਖਾਂਦਾ ਤਾਂ ਬੱਚੇ ਨੂੰ ਦੇ ਸਕਦੇ, ਨਹੀਂ ਇਹਦਾ ਇਕੱਲਾ ਪਾਣੀ ਵੀ ਬੱਚੇ ਨੂੰ ਦੇ ਸਕਦੇ ਜੀ। ਇਹਦੇ ਨਾਲ ਜਿਹੜੀ ਕਬਜ਼ੀ ਦੀ ਪ੍ਰੋਬਲਮ ਆ ਉਹ ਤੋਂ ਰਾਹਤ ਮਿਲਦੀ ਹੈਗੀ ਤੇ ਬਹੁਤ ਫਾਇਦਾ ਕਰਦਾ ਜੀ। ਜਿਹੜੇ ਬੱਚਿਆਂ ਦਾ ਬਿਸਤਰ ਵਿੱਚ ਪਿਸ਼ਾਬ ਨਿਕਲ ਜਾਂਦਾ ਗਾ, ਉਹ ਪੰਜ ਦਾਖਾਂ ਕਾਲੀ ਕਾਲੀਆਂ ਦੇ ਸਕਦੇ ਨੇ, ਮਤਲਬ ਕਾਲੀਆਂ ਦਾਖਾਂ ਜਿਹੜੀਆਂ ਆਹ ਵਾਲੀਆਂ ਨੇ ਜੀ। ਤੇ ਜਿਹੜੇ ਬੱਚਿਆਂ ਨੂੰ ਕਬਜ਼ੀ ਦੀ ਪ੍ਰੋਬਲਮ ਆ, ਉਹ ਛੇ ਸੱਤ ਦਾਖਾਂ ਪਾਣੀ 'ਚ ਭਿਉਂ ਕੇ ਚੰਗੀ ਤਰ੍ਹਾਂ ਮੈਸ਼ ਕਰਕੇ ਪਾਣੀ 'ਚ ਤੇ ਉਹ ਪਾਣੀ ਪੁਣ ਕੇ ਦੇ ਸਕਦੇ, ਉਹਦੇ ਨਾਲ ਜਿਹੜੀ ਕਬਜ਼ੀ ਦੀ ਪ੍ਰੋਬਲਮ ਆ ਉਹ ਠੀਕ ਹੁੰਦੀ ਆ। ਜਾਂ ਸਭ ਤੋਂ ਸੌਖਾ ਤਰੀਕਾ ਦੁੱਧ ਵਿੱਚ ਪੰਜ ਛੇ ਬੂੰਦਾਂ ਜਾਂ ਜੇ ਛੋਟਾ ਬੱਚਾ ਤਾਂ ਦੋ ਤਿੰਨ ਬੂੰਦਾਂ ਬਦਾਮ ਰੋਗਨ ਦੀਆਂ ਪਾ ਕੇ ਦੇਣ, ਇਹਦੇ ਨਾਲ ਵੀ ਜਿਹੜੀ ਕਬਜ਼ੀ ਦੀ ਪ੍ਰੋਬਲਮ ਆ ਉਹ ਠੀਕ ਹੁੰਦੀ ਹੈ। ਲਓ ਜੀ, ਇਹਨੂੰ ਘੰਟਾ ਕੁ ਹੋ ਗਿਆ ਭਿੱਜੇ ਨੂੰ, ਤੇ ਇਹਨੂੰ ਆਪਾਂ ਹੱਥਾਂ ਨਾਲ ਹੀ ਮੈਸ਼ ਕਰਕੇ ਮਤਲਬ ਇਹਦਾ ਅਸਰ ਜਾਂ ਵਿੱਚ ਹੀ ਉਹ ਕਰ ਦਾਂਗੇ।
ਠੀਕ ਹੈ ਜੀ, ਮਤਲਬ ਮੱਧੇ ਲੈਣੀਆਂ ਨੇ।
ਹਾਂਜੀ, ਨਹੀਂ ਚਮਚ ਨਾਲ ਵੀ ਆਪਾਂ ਪ੍ਰੈਸ ਕਰ ਸਕਦੇ ਹਾਂ, ਜਿਵੇਂ ਇਹਦੇ ਵਿੱਚ ਰੱਖ ਕੇ, ਜਿਵੇਂ ਐਵੇਂ ਕਰਕੇ।
ਹੂੰ, ਮਤਲਬ ਅਸਰ ਜਿਹਾ ਕੱਢਣਾ ਆਪਾਂ ਇਹਨਾਂ ਦਾ।
ਹਾਂਜੀ, ਤੇ ਉੱਤੇ ਜਿਵੇਂ ਆਪਾਂ ਚਮਚ ਨਾਲ ਇਹਨੂੰ ਚੰਗੀ ਤਰ੍ਹਾਂ ਮਤਲਬ ਐਵੇਂ ਜਾਂ ਹੱਥ ਨਾਲ ਹੀ ਪ੍ਰੈਸ ਕਰਕੇ ਇਹਦਾ ਅਸਰ ਜਿਹਾ ਕੱਢ ਲੈਣਾ ਜੀ। ਤੇ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਕਿਵੇਂ ਜਿਹਾ ਹੋ ਗਿਆ, ਗੰਧਲਾ ਜਿਹਾ, ਇਹ ਮਤਲਬ ਇਹਦਾ ਅਸਰ ਨਿਕਲਿਆ ਤੇ ਇਹ ਆਪਾਂ ਬੱਚੇ ਨੂੰ ਦੇ ਸਕਦੇ ਹਾਂ।
ਠੀਕ ਹੈ ਜੀ। ਹੂੰ।
ਜੇਕਰ ਉਹ ਕਿਸ਼ਮਿਸ਼ ਖਾ ਸਕਦਾ ਤਾਂ ਬੱਚੇ ਨੂੰ ਕਿਸ਼ਮਿਸ਼ ਵੀ ਦੇ ਸਕਦੇ ਹਾਂ।
ਹਾਂਜੀ।
ਇਹਦੇ ਨਾਲ ਜਿਹੜੀ ਕਬਜ਼ੀ ਦੀ ਪ੍ਰੋਬਲਮ ਆ ਉਹ ਠੀਕ ਹੁੰਦੀ ਹੈ ਜੀ। ਸਵੇਰ ਟਾਈਮ ਦੇਣਾ ਜੀ ਇਹ, ਇਹਦੇ ਨਾਲ ਬਹੁਤ ਫਾਇਦਾ ਹੁੰਦਾ ਜੀ। ਇਸ ਤੋਂ ਇਲਾਵਾ ਜਿਹੜੀ ਆਪਾਂ ਕਾਲੀ ਕਿਸ਼ਮਿਸ਼ ਕਹੀਏ, ਜਦੋਂ ਇਹਨੂੰ ਪਾਣੀ 'ਚ ਆਪਾਂ ਚੰਗੀ ਤਰ੍ਹਾਂ ਧੋ ਲੈਣਾ, ਜਿਵੇਂ ਕਈਆਂ 'ਚ ਇਹਦੇ ਵਿੱਚ ਨਾ ਬੀਜ ਹੁੰਦੇ ਤੇ ਉਹ ਆਪਾਂ ਇਹਦੇ ਵਿੱਚ ਵਿਚਕਾਰ ਬੀਜ ਹੁੰਦੇ ਤੇ ਉਹ ਆਪਾਂ ਬੀਜ ਕੱਢ ਕੇ ਬੱਚੇ ਨੂੰ ਦੇਣੇ ਨੇ ਜੀ।
ਠੀਕ ਹੈ ਜੀ, ਇਹ ਬੀ ਕੱਢ ਦੇਣੇ ਨੇ।
ਨਿੱਕੇ ਨਿੱਕੇ ਬੀਜ ਹੁੰਦੇ ਨੇ।
ਕਈ ਵਾਰੀ ਹੁਣ ਜਿਵੇਂ ਬੱਚਾ ਰਮਨ ਉਹ ਕਰਦਾ ਹਨਾ।
ਹਾਂਜੀ, ਇਹ ਛੋਟੀਆਂ 'ਚ ਤਾਂ ਮਤਲਬ ਨਹੀਂ ਹੁੰਦੇ ਇੰਨੇ ਕਰੜੇ, ਪਰ ਇਹਨਾਂ 'ਚ ਥੋੜ੍ਹੇ ਜਿਹੇ ਹਾਰਡ ਹੁੰਦੇ, ਇਸ ਕਰਕੇ ਇਹਦੇ ਵਿੱਚੋਂ ਬੀਜ ਕੱਢ ਕੇ ਬੱਚੇ ਨੂੰ ਫੇਰ ਹੀ ਦੇਣੇ ਆ ਜੀ।
ਹੂੰ। ਹੂੰ। ਠੀਕ ਹੈ ਜੀ।
ਦੁਬਾਰਾ ਫੇਰ ਦੱਸ ਦਿੰਦੀ ਹਾਂ ਜੀ, ਜਿਨ੍ਹਾਂ ਨੂੰ ਵਾਰ-ਵਾਰ pishab ਬਿਸਤਰ ਵਿੱਚ ਜਿਹੜੇ ਬੱਚੇ pishab ਕਰਦੇ ਨੇ ਉਹਨਾਂ ਵਾਸਤੇ ਸੱਤ ਦਿਨ ਵਾਸਤੇ ਆਪਾਂ ਜਿਹੜੀਆਂ ਪੰਜ ਕਾਲੀਆਂ ਦਾਖਾਂ ਦੇਣੀਆਂ ਨੇ ਜੀ। ਤੇ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਜੀ, ਉਹ ਮਤਲਬ ਛੇ ਸੱਤ ਦਾਖਾਂ ਆਹ ਵਾਲੀਆਂ ਲੈ ਕੇ ਪਾਣੀ 'ਚ ਭਿਉਂ ਦੇਣ, ਮਤਲਬ ਨਾਰਮਲ ਪਾਣੀ 'ਚ ਵੀ ਭਿਉਂ ਸਕਦੇ ਤੇ ਗਰਮ ਪਾਣੀ 'ਚ ਵੀ, ਜੇਕਰ ਜ਼ਿਆਦਾ ਕਾਲੀ ਹੈ ਤਾਂ ਇੱਕ ਘੰਟੇ ਵਾਸਤੇ ਰੱਖ ਕੇ ਉਸ ਤੋਂ ਬਾਅਦ ਹੱਥਾਂ ਨਾਲ ਮੈਸ਼ ਕਰਕੇ ਪੁਣ ਕੇ ਉਹ ਪਾਣੀ ਦੇ ਸਕਦੇ ਨੇ ਜੀ। ਤੇ ਇਹਦੇ ਨਾਲ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਕਬਜ਼ੀ ਦੀ ਜਾਂ pishab ਜਿਹੜਾ ਬੱਚੇ ਬਿਸਤਰ ਵਿੱਚ ਕਰ ਦਿੰਦੇ ਨੇ ਉਹ ਤੋਂ ਰਾਹਤ ਮਿਲੂਗੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।